ਕਾਂਗਰਸੀ ਨੇਤਾ Kamal Nath ਦੇ ਉੱਪਰ ਭਾਜਪਾ ਦੇ ਵਿੱਚ ਮਤਭੇਦ ਲਗਾਤਾਰ ਵਧਦੇ ਜਾ ਰਹੇ ਨੇ। 1984 ਦੇ ਸਿੱਖ ਦੰਗਿਆਂ ਦੇ ਦੋਸ਼ੀ ਨੂੰ ਲੈ ਕੇ ਸਿੱਖ ਨੇਤਾਵਾਂ ਦੇ ਵੱਲੋਂ ਵੀ ਕਈ ਵਾਰ ਆਪੱਤੀਆਂ ਜ਼ਾਹਿਰ ਕੀਤੀਆਂ ਗਈਆਂ ਨੇ, ਪਰੰਤੂ ਇਸ ਸਭ ਦੇ ਦਰਮਿਆਨ ਕਿਹੜੇ-ਕਿਹੜੇ ਐਂਗਲਸ ਦੇ ਉੱਪਰ Kamal Nath ਦੇ ਬਾਰੇ ਵਿੱਚ ਉਠਾਈਆਂ ਜਾ ਰਹੀਆਂ ਨੇ ਮੰਗਾਂ ਕਿ ਉਸ ਨੂੰ ਦਰਕਿਨਾਰ ਕਰ ਦਿੱਤਾ ਜਾਵੇ ਅਤੇ ਕਿਵੇਂ 1984 ਦੇ ਦੰਗਿਆਂ ਨੂੰ ਯਾਦ ਕਰਕੇ ਇੱਕ ਵਾਰ ਫੇਰ ਤੋਂ ਵਲੂੰਧਰੇ ਗਏ ਨੇ ਸਿੱਖਾਂ ਦੇ ਹਿਰਦੇ, ਆਓ ਤੁਹਾਨੂੰ ਦੱਸਦੇ ਹਾਂ। Kamal Nath ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੇ ਮੁੱਦੇ ਦੇ ਉੱਪਰ ਪਾਰਟੀ ਦੇ ਵਿੱਚ ਇਸ ਵਕਤ ਘਮਾਸਾਨ ਦੀ ਜੰਗ ਜੋ ਹੈ ਉਹ ਛਿੜੀ ਹੋਈ ਹੈ। ਪਾਰਟੀ ਨੇਤਾਵਾਂ ਦਾ ਕਹਿਣਾ ਹੈ ਕਿ 1984 ਦੇ ਸਿੱਖ ਦੰਗਿਆਂ ਦੇ ਦੋਸ਼ੀ Kamal Nath ਨੂੰ ਪਾਰਟੀ ਦੇ ਵਿੱਚ ਲੈਣ ਦੇ ਨਾਲ ਸਿੱਖ ਸਮਾਜ ਦੇ ਵਿੱਚ ਗਲਤ ਸੰਦੇਸ਼ ਜਾਵੇਗਾ। ਇਸ ਦਾ ਦਿੱਲੀ ਅਤੇ ਪੰਜਾਬ ਦੇ ਸਮੇਤ ਅਨੇਕਾਂ ਹੀ ਹੋਰ ਰਾਜਾਂ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਹੈ। ਪਾਰਟੀ ਦੇ ਸਿੱਖ ਨੇਤਾਵਾਂ ਦਾ ਦਾਅਵਾ ਹੈ ਕਿ ਉਹਨਾਂ ਨੇ ਪਾਰਟੀ ਦੇ ਉਚਿਤ ਫੋਰਮ ਦੇ ਉੱਪਰ ਆਪਣੀ ਗੱਲ ਨੂੰ ਚੱਕ ਕੇ ਰੱਖ ਦਿੱਤਾ ਹੈ ਅਤੇ Kamal Nath ਨੂੰ ਪਾਰਟੀ ਦੇ ਵਿੱਚ ਲੈਣ ਦੇ ਉੱਪਰ ਆਪਣੀ ਅਸਹਿਮਤੀ ਵੀ ਦਰਜ ਕਰਵਾਈ ਹੈ। ਪਾਰਟੀ ਦੇ ਵਿੱਚ ਇਹ ਘਮਾਸਾਨ ਅਜਿਹੇ ਸਮੇਂ ਦੇ ਵਿੱਚ ਛਿੜਿਆ ਹੈ ਜਦੋਂ ਕਾਂਗਰਸੀ ਨੇਤਾ Kamal Nath ਅਤੇ ਉਹਨਾਂ ਦੇ ਬੇਟੇ nakulnath ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਰਟੀ ਕਾਰਜਕਰਤਾਵਾਂ ਦੇ ਨਾਲ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ 370 ਸੀਟਾਂ ਲੈਣ ਦੇ ਵਾਸਤੇ ਆਪਣੀ ਕਮਰ ਕਸਣ ਦੀ ਗੱਲ ਵੀ ਕਹਿ ਚੁੱਕੇ ਨੇ। ਪਾਰਟੀ ਦੇ ਸਿੱਖ ਨੇਤਾਵਾਂ ਦਾ ਕਹਿਣਾ ਹੈ ਕਿ ਹੁਣ ਤੱਕ ਉਹ ਆਪਣੇ ਜੋ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਨਾਲ ਇਹ ਕਹਿ ਕੇ ਹੀ ਵੋਟ ਮੰਗਦੇ ਆਏ ਨੇ ਕਿ ਭਾਜਪਾ ਉਹਨਾਂ ਨੂੰ ਇਨਸਾਫ ਦਿਵਾਵੇਗੀ। Kamal Nath, Jagdish Tytler ਅਤੇ ਸੱਜਣ ਕੁਮਾਰ ਦੇ ਨਾਲ ਉਹਨਾਂ ਕਾਂਗਰਸੀ ਨੇਤਾਵਾਂ ਦੇ ਵਿੱਚ ਸ਼ਾਮਿਲ ਹੈ ਜੋ ਕਿ 1984 ਦੇ ਸਿੱਖ ਦੰਗਿਆਂ ਦੇ ਦੌਰਾਨ ਦੰਗਾਈਆਂ ਦੀ ਰਹਿਨੁਮਾਈ ਕਰ ਰਹੇ ਸੀ। ਇਹਨਾਂ ਦੰਗਿਆਂ ਦੇ ਵਿੱਚ 3500 ਯਾਨੀ ਕਿ 3500 ਤੋਂ ਜ਼ਿਆਦਾ ਸਿੱਖਾਂ ਦੀ ਹੱਤਿਆ ਕੀਤੀ ਗਈ ਸੀ। ਦੱਸ ਦਈਏ ਕਿ Kamal Nath ਹੁਣ ਤੱਕ ਕਈ ਸਾਰੇ ਗਵਾਹਾਂ ਤੋਂ ਅਤੇ ਉਹਨਾਂ ਦੇ ਪ੍ਰਭਾਵਾਂ ਤੋਂ ਬਚੇ ਹੋਏ ਜ਼ਾਹਿਰ ਹੋ ਰਹੇ ਨੇ, ਪਰੰਤੂ ਭਾਜਪਾ ਨੇਤਾ ਸਿੱਖ ਦੰਗਿਆਂ ਦੀ ਜਾਂਚ ਨੂੰ ਦੁਬਾਰਾ ਤੋਂ ਖੁਲਵਾਉਣ ਅਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਲਗਾਤਾਰ ਕੀਤੀ ਜਾਂਦੀ ਰਹੀ ਹੈ। ਅਜਿਹੇ ਦੇ ਵਿੱਚ ਭਾਜਪਾ ਨੇਤਾਵਾਂ ਦਾ ਕਹਿਣਾ ਹੈ ਕਿ Kamal Nath ਨੂੰ ਪਾਰਟੀ ਦੇ ਵਿੱਚ ਲੈਣ ਦੇ ਨਾਲ ਕਈ ਪ੍ਰਕਾਰ ਦੇ ਨਾਲ ਨਕਾਰਾਤਮਕ ਸੰਦੇਸ਼ ਜਾਵੇਗਾ, ਜਿਸ ਨੂੰ ਬਚਾਇਆ ਜਾਣਾ ਕਾਫੀ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਇਲਾਵਾ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਭਾਜਪਾ ਆਗੂ tajinder bagga ਨੇ ਦਾਅਵਾ ਕੀਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੌਜੂਦਗੀ ਦੇ ਵਿੱਚ ਕਾਂਗਰਸੀ ਆਗੂ Kamal Nath ਦਾ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਕਦੇ ਵੀ ਸੰਭਵ ਨਹੀਂ ਹੋਵੇਗਾ। ਉਹਨਾਂ ਕਿਹਾ ਹੈ ਕਿ ਸਿੱਖਾਂ ਦੇ ਕਾਤਲ ਅਤੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਸਾੜਨ ਵਾਲੇ Kamal Nath ਦੇ ਵਾਸਤੇ ਭਾਜਪਾ ਦੇ ਦਰਵਾਜ਼ੇ ਨਹੀਂ ਖੁੱਲ੍ਹ ਸਕਦੇ। 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਦੌਰਾਨ ਜਦੋਂ ਗੁਰਦੁਆਰਾ ਸਾਹਿਬਾਨ ਦੇ ਉੱਪਰ ਹਮਲਾ ਹੋਇਆ ਸੀ ਤਾਂ Kamal Nath ਮੌਕੇ ਦੇ ਉੱਪਰ ਮੌਜੂਦ ਸੀ।
ਪਰੰਤੂ ਕੀ ਇਸ ਸਭ ਦੇ ਦਰਮਿਆਨ ਵੱਡੀ ਗੱਲ ਇਹ ਹੈ ਕਿ Kamal Nath ਦੀ ਇਸ ਵਾਰ ਭਾਜਪਾ ਦੇ ਵਿੱਚ ਐਂਟਰੀ ਹੋਵੇਗੀ ਜਾਂ ਫਿਰ ਨਹੀਂ, ਜਾਂ ਫਿਰ ਇੱਕ ਵਾਰ ਫੇਰ ਤੋਂ ਕੁਝ ਅਜਿਹਾ ਹੋਵੇਗਾ ਜਿਸ ਦੀ ਸ਼ਾਇਦ ਲੋਕਾਂ ਨੇ ਕਲਪਨਾ ਵੀ ਨਾ ਕੀਤੀ ਹੋਵੇ। ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।